ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ Congrass ਦੇ ਵਿੱਚ ਵੱਡਾ ਭੂਚਾਲ ਆ ਗਿਆ ਹੈ। ਪੰਜਾਬ Congrass ਦੇ ਮੌਜੂਦਾ ਵਿਧਾਇਕ ਸਰਦਾਰ ਪ੍ਰਗਟ ਸਿੰਘ ਨੇ ਆਪਣੀ ਹੀ ਪਾਰਟੀ ਦੇ ਖਿਲਾਫ ਵੱਡਾ ਮੋਰਚਾ ਖੋਲ੍ਹ ਦਿੱਤਾ ਹੈ। ਆਪਣੀ ਪਾਰਟੀ ਦੇ ਖਿਲਾਫ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਜੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ Congrass party ਦੇ ਵਿਧਾਇਕਾਂ ਦੇ ਖਿਲਾਫ ਤੇ Congrass party ਦੇ ਖਿਲਾਫ ਬੋਲਦੇ ਨਜ਼ਰ ਆ ਰਹੇ ਨੇ। ਕੀ ਸੀ ਪੂਰਾ ਮਾਮਲਾ? ਜੋ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ, ਜਿਨ੍ਹਾਂ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ Congrass party ਦੇ ਵਿਧਾਇਕ ਨੇ ਆਪਣੀ ਪਾਰਟੀ ਤੇ ਨਿਸ਼ਾਨਾ ਸਾਧਿਆ। ਵੀਡੀਓ ਵਿੱਚ ਪ੍ਰਗਟ ਸਿੰਘ ਕਹਿੰਦੇ ਹਨ ਕਿ Congrass party ਜਿਹੜੀ ਏ ਉਹ ਸਿੱਖਾਂ ਦੀ ਵਿਰੋਧੀ ਏ, ਉਹ Congrass party ਸੰਤਾਂ ਦੇ ਵਿਰੋਧੀ ਏ, Congrass party ਹਮੇਸ਼ਾ ਹੀ ਸਿੱਖਾਂ ਦੀ ਵਿਰੋਧੀ ਰਹੀ ਏ, ਜਿਸ ਨੂੰ ਲੈ ਕੇ ਇੱਕ Facebook page ਤੇ ਇਸ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਸ਼ੇਅਰ ਦੇ ਵਿੱਚ ਲਿਖਿਆ ਹੈ ਪ੍ਰਗਟ ਸਿੰਘ ਬੋਲ ਬੋਲ ਜਿਹੜਾ ਬੋਲ ਰਿਹਾ ਹੈ। ਇਸ ਦਾ ਸੱਚ ਜਾਣਨ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਸੋ ਪ੍ਰਗਟ ਬੋਲ ਗਿਆ ਸੱਚ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਨੂੰ ਲੈ ਕੇ ਜੋ ਜਾਂਚ ਕੀਤੀ ਗਈ ਤਾਂ ਇਹ ਪਾਇਆ ਗਿਆ ਕਿ ਇਹ ਵਾਇਰਲ ਵੀਡੀਓ ਜੋ ਕਿ ਮੀਡੀਆ ਅਦਾਰਾ ਨਿਊਜ਼ 18 ਦਾ ਲੋਗੋ ਲੱਗਿਆ ਹੋਇਆ ਇਸ ਵੀਡੀਓ ਦੇ ਉੱਪਰ। ਇਸ ਤੋਂ ਬਾਅਦ Facebook ਤੇ ਕੁਝ ਕੀਵਰਡ ਦੀ ਮਦਦ ਨਾਲ ਇਸ ਵੀਡੀਓ ਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ, ਜੋ ਸਰਚ ਦੇ ਦੌਰਾਨ ਸਾਨੂੰ ਇਸ ਦੀ ਸੱਚਾਈ ਪਤਾ ਲੱਗੀ ਹੈ। ਇਹ ਵੀਡੀਓ ਨਿਊਜ਼ 18 ਦੁਆਰਾ ਜੋ 28 ਮਾਰਚ 2025 ਨੂੰ ਅਪਲੋਡ ਕੀਤੀ ਗਈ ਹੈ। ਇਸ ਵੀਡੀਓ ਦੇ ਨਾਲ ਕੈਪਸ਼ਨ ਵਿੱਚ ਲਿਖਿਆ ਗਿਆ ਹੈ, ਸੀਚੇਵਾਲ ਬਾਰੇ ਬਾਜਵਾ ਦੇ ਦਿੱਤੇ ਬਿਆਨ ਤੇ ਪ੍ਰਗਟ ਸਿੰਘ ਜੋ ਬੋਲੇ ਸੀ, ਜਿਸ ਨੂੰ ਲੈ ਕੇ Congrass party ਦੇ ਵਿੱਚ ਵੱਡਾ ਬਵਾਲ ਮੱਚ ਗਿਆ। Congrass party ਦੇ ਉੱਪਰ ਨਿਸ਼ਾਨੇ ਸਾਧੇ ਨੇ ਪ੍ਰਗਟ ਸਿੰਘ, ਜੋ ਕਿ Congrass ਦੇ ਵਿੱਚ ਉਹਨਾਂ ਨੂੰ ਅਗਲਾ ਪ੍ਰਧਾਨ ਦੇ ਰੂਪ ਵਿੱਚ ਦੇਖਿਆ ਜਾ ਰਿਹਾ ਸੀ। ਪੰਜਾਬ Congrass ਦੇ ਪ੍ਰਗਟ ਸਿੰਘ, ਜਿਹੜੇ ਕਿ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ, ਮੌਜੂਦਾ ਵਿਧਾਇਕ ਨੇ ਜਲੰਧਰ ਕੈਂਟ ਤੋਂ, ਉਹ ਆਪਣੀ ਪਾਰਟੀ ਤੋਂ ਬਾਗੀ ਹੋਣ ਜਾ ਰਹੇ ਨੇ ਜਾਂ ਆਪਣੀ ਪਾਰਟੀ ਦੇ ਖਿਲਾਫ, ਆਪਣੇ ਲੀਡਰਾਂ ਦੇ ਖਿਲਾਫ ਉਹਨਾਂ ਨੇ ਅਜਿਹੇ ਬਿਆਨ ਕਿਉਂ ਦਿੱਤੇ ਨੇ, ਜਿਸ ਦੀ ਸੱਚਾਈ ਜਾਣਨ ਦੀ ਹਰ ਕੋਈ ਕੋਸ਼ਿਸ਼ ਕਰ ਰਿਹਾ ਹੈ, ਹਰ ਕੋਈ ਉਸ ਵੀਡੀਓ ਨੂੰ ਵੇਖ ਰਿਹਾ ਹੈ। ਪ੍ਰਗਟ ਸਿੰਘ ਬਹੁਤ ਜਲਦੀ Congrass party ਨੂੰ ਅਲਵਿਦਾ ਕਹਿ ਸਕਦੇ ਨੇ, ਜਿਸ ਦੇ ਬਾਰੇ ਅਸੀਂ ਤੁਹਾਨੂੰ ਇਹਨਾਂ ਦੀ ਸੱਚਾਈ ਦੱਸਣ ਲੱਗੇ ਹਾਂ। ਸੋ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਆ ਅਤੇ ਅਸੀਂ ਪਾਇਆ ਕਿ ਪ੍ਰਗਟ ਸਿੰਘ Congrass ਦੇ ਵਿਧਾਇਕ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਜੋ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਬਲਵੀਰ ਸਿੰਘ ਸੀਚੇਵਾਲ ਦੇ ਬਾਰੇ ਬਿਆਨ ਦੇ ਕੇ ਆਪਣਾ ਪੱਖ ਰੱਖ ਰਹੇ ਹਨ। ਸੋ ਵਾਇਰਲ ਵੀਡੀਓ ਦੇ ਵਿੱਚ ਸਿਰਫ 37 ਸਕਿੰਟ ਦਾ ਜਿਹੜਾ ਇਹ ਇੱਕ ਜੋ ਉਹਨਾਂ ਦੇ ਵੱਲੋਂ ਬੋਲਿਆ ਗਿਆ ਆਪਣੀ ਪਾਰਟੀ ਦੇ ਖਿਲਾਫ ਇਹ ਸ਼ਬਦ, 37 ਸਕਿੰਟ ਦਾ ਉਹ ਵੀਡੀਓ ਜੋ ਮੀਡੀਆ ਦੇ ਉੱਪਰ ਵਾਇਰਲ ਹੋਇਆ। ਬਾਜਵਾ ਸਾਹਿਬ ਜੀ, ਜਿਹੜੀ ਸਪਿਰਿਟ ਹੈ, ਇਹ ਕੋਈ ਥਾਪਰ ਮਾਡਲ ਜਾਂ ਇਹ ਕੋਈ ਇਹੋ ਜਿਹੀ ਇੰਸਟੀਚਿਊਸ਼ਨ ਦਾ ਡਿਜ਼ਾਈਨ ਮਾਡਲ ਆ, ਪੈਕ ਦਾ ਡਿਜ਼ਾਈਨ ਮਾਡਲ ਆ, ਤੇ ਫਿਰ ਆਪਾਂ ਗੱਲ ਕਰੀਏ ਇਹਨੂੰ ਘੁਮਾ ਕੇ ਕਾਂਗਰਸ ਪਾਰਟੀ ਜਿਹੜੀ ਆ ਉਹ ਸਿੱਖਾਂ ਦੇ ਵਿਰੋਧੀ ਆ, ਕਾਂਗਰਸ ਪਾਰਟੀ ਜਿਹੜੀ ਆ ਉਹ ਸੰਤਾਂ ਦੇ ਵਿਰੋਧੀ ਆ। ਅਸਲੀ ਗੱਲ ਇਹ ਹੈ ਕਿ ਜੋ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਦਾ, ਕਿਸਾਨੀ ਦਾ, ਸਿੱਖੀ ਦਾ ਇਹਨਾਂ ਲੋਕਾਂ ਨੇ ਜਲੂਸ ਕੱਢ ਕੇ ਦਿੱਤਾ ਹੈ, ਉਹ ਮੇਰਾ ਖਿਆਲ ਪਿਛਲੇ ਸ਼ਾਇਦ ਹੀ ਲੰਬੇ ਸਮੇਂ ਵਿੱਚ ਇਹੋ ਜਿਹੇ ਕਿਸੇ ਮਾੜੇ ਹਾਲਾਤ ਨਹੀਂ ਪੈਦਾ ਹੋਏ ਹੋਣਗੇ। ਪ੍ਰਗਟ ਸਿੰਘ ਸੀਚੇਵਾਲ ਮਸਲੇ ਤੇ ਆਪਣਾ ਪੱਖ ਰੱਖਦਿਆਂ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧ ਰਹੇ ਸਨ, ਨਾ ਕਿ ਕਾਂਗਰਸ ਪਾਰਟੀ ਤੇ। ਪਰ ਸਾਡੀ ਜਾਂਚ ਤੋਂ ਸਪਸ਼ਟ ਹੁੰਦਾ ਕਿ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਆਪਣੀ ਪਾਰਟੀ ਦੇ ਖਿਲਾਫ ਨਹੀਂ ਬੋਲ ਰਹੇ, ਸਗੋਂ ਉਹ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਦੇ ਬਾਰੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੁਆਰਾ ਦਿੱਤੇ ਗਏ ਬਿਆਨ ਤੇ ਆਪਣਾ ਪੱਖ ਰੱਖ ਰਹੇ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਨਿਸ਼ਾਨਾ ਸਾਧ ਰਹੇ ਹਨ। ਅਸਲ ਵੀਡੀਓ ਵਿੱਚ ਕੁਝ ਹਿੱਸੇ ਨੂੰ ਕੱਟ ਕੇ ਗੁੰਮਰਾਹਕੁੰਨ ਦਾਅਵੇ ਨਾਲ ਇਹ ਸ਼ੇਅਰ ਕੀਤਾ ਜਾ ਰਿਹਾ ਹੈ, ਜੋ ਕਿ ਪ੍ਰਗਟ ਸਿੰਘ ਨੂੰ ਬਦਨਾਮ ਕੀਤਾ ਜਾ ਰਿਹਾ ਔਰ ਕਾਂਗਰਸ ਪਾਰਟੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਜੋ ਇਹ ਪ੍ਰਗਟ ਸਿੰਘ ਦਾ ਬਿਆਨ ਸੀ, ਉਹ ਆਮ ਆਦਮੀ ਪਾਰਟੀ ਦੇ ਉੱਪਰ ਸੀ, ਪਰ ਇਸ ਨੂੰ ਕੱਟ ਕੇ ਤੇ ਉਹ ਕਾਂਗਰਸ ਪਾਰਟੀ ਨਾਲ ਜੋੜਿਆ ਗਿਆ।